ਟਾਈਮ ਵੱਜ ਗਏ ਸੱਤ, ਤੋ ਅਸੀਂ ਹੋ ਗਏ ਰੈਡੀ, ਠੀਕ ਹੈ। ਸਮਾਨ ਮੈਂ ਕਰ ਦਿਆ ਪੈਕ ਤੇ ਰੱਖਦੇ ਹਾਂ, ਠੀਕ ਹੈ, ਸਾਈਕਲ ਤੇ, ਫਿਰ ਨਿਕਲਦੇ ਹਾਂ, ਠੀਕ ਹੈ, ਅੱਗੇ ਸਫ਼ਰ ਵੱਲ। ਇਹ ਸਾਡਾ ਰੂਮ ਸੀ ਜਿੱਥੇ ਮੈਂ ਰੁਕਿਆ ਵਾ ਦਾ ਕੱਲ੍ਹ ਦਾ। ਦੋਸਤੋ, ਆਪਣਾ ਸਾਈਕਲ ਹੋ ਚੁੱਕਿਆ ਰੈਡੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ, ਕਿੰਨਾ ਸਮਾਨ ਪੜਿਆ ਇਸ 'ਤੇ, ਛਤਰੀ, ਟੈਂਟ ਫੈਂਟ ਸਾਰਾ ਕੁਛ ਹੈ ਮੇਰੇ ਪਾਸ। ਔਰ ਬਾਹਰ ਕਾ ਵੈਦਰ ਦੇਖ ਲਓ, ਤੋ ਥੋੜ੍ਹੀ ਸੀ ਬੱਦਲਵਾਈ ਅੱਜ ਯਾਰ, ਠੀਕ ਹੈ। ਔਰ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੋ ਮੇਰਾ ਨਾਮ ਹੈ ਵਰਿੰਦਰ, ਮੈਂ ਲਾਲੜੂ ਮੰਡੀ ਪਿੰਡ ਹੰਸਾਲੇ ਤੋਂ ਲੇਹ ਲੱਦਾਖ ਦਾ ਸਫ਼ਰ ਕਰ ਰਿਹਾ ਆਪਣੀ ਸਾਈਕਲ 'ਤੇ। ਜੋ ਚੈਨਲ 'ਤੇ ਪਹਿਲੀ ਵਾਰ ਚੈਨਲ ਨੂੰ ਕਰ ਲਓ, ਠੀਕ ਹੈ, ਸਬਸਕ੍ਰਾਈਬ, ਔਰ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ, ਜਿੰਨਾ ਹੋ ਸਕੇ ਵੀਡੀਓ ਨੂੰ ਸ਼ੇਅਰ ਕਰਨਾ। ਤੋ ਅਸੀਂ ਅੱਜ, ਠੀਕ ਹੈ, ਨਿਕਲਦੇ ਹਾਂ ਅੱਗੇ ਵੱਲ, ਤੋ ਕੀਰਤਪੁਰ ਸਾਹਿਬ, ਠੀਕ ਹੈ, ਪਹੁੰਚ ਜਾਂਗੇ ਅਸੀਂ। ਇੱਥੋਂ ਹੈਗਾ ਵੀਹ ਪੱਚੀ ਕਿਲੋਮੀਟਰ ਹੈ, ਬਾਕੀ ਫਿਰ ਉਸ ਤੋਂ ਬਾਅਦ ਪਹਾੜੀ ਰਸਤਾ ਹੈ ਸਾਰਾ। ਚਲੋ ਫਿਰ ਠੀਕ ਹੈ, ਚੱਲਦੇ ਹਾਂ। ਟਾਈਮ ਸਵਾ ਸੱਤ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਦੋਸਤੋ, ਚਾਬੀ ਆਪਾਂ ਦੇ ਦਿੱਤੀ ਬਾਬੇ ਜੀ ਨੂੰ ਕਮਰੇ ਦੀ, ਤੇ ਅਸੀਂ ਚਾਲੇ ਪਾ ਲਈਏ ਹੁਣ ਅੱਗੇ ਵੱਲ। ਮੌਸਮ ਠੰਡਾ ਹੈ ਅੱਜ ਸਵੇਰੇ ਸਵੇਰੇ, ਤੇ ਟ੍ਰੈਫਿਕ ਵੀ ਹੈ ਰੋਡ ਦੇ ਉੱਪਰ, ਟ੍ਰੈਫਿਕ ਵੀ। ਵਾਹਿਗੁਰੂ ਵਾਹਿਗੁਰੂ। ਕੱਲ੍ਹ ਤਾਂ ਗਰਮੀ ਬਹੁਤ ਸੀ ਯਾਰ, ਮੌਸਮ ਠੰਡਾ ਰਹਿਣਾ ਚਾਹੀਦਾ, ਫਿਰ ਤਾਂ ਸਫ਼ਰ ਹੋ ਜਾਏ। ਸੱਠ ਸੱਤਰ ਸੱਤਰ ਕਿਲੋਮੀਟਰ ਕੱਢ ਦਾਂਗੇ ਅਸੀਂ ਅੱਜ ਵੀ, ਕੋਸ਼ਿਸ਼ ਕਰਾਂਗੇ, ਠੀਕ ਹੈ। ਬਾਕੀ ਪਹਾੜਾਂ ਦੇ ਵਿੱਚ ਵੀ ਯਾਰ ਕਾਫੀ ਬਾਰਿਸ਼ ਹੋ ਰਹੀ ਹੈ, ਚਲੋ ਦੇਖਿਆ ਜਾਏਗਾ, ਕੋਈ ਨਹੀਂ। ਦੋਸਤੋ, ਤੁਹਾਨੂੰ ਦੇਖ ਸਕਾਂ ਯਾਰ ਕਿੰਨੀ ਚੜ੍ਹ ਚੜ੍ਹਾਈ ਆ ਗਈ ਅੱਗੇ। ਸਵੇਰੇ ਸਵੇਰੇ ਮਿਲ ਗਿਆ ਅੱਜ ਦਾ ਪੁਲ, ਪੈਦਲ ਹੀ ਹੋਣਾ ਪੜੇਗਾ ਯਾਰ, ਚੜ੍ਹਾਈ ਬਹੁਤ ਹੈ। ਚੱਲ ਕੋਈ ਨਹੀਂ, ਪੈਦਲ ਹੀ ਚੱਲਾਂ, ਅੱਗੇ ਚੜ੍ਹ ਲਾਂਗੇ। ਵਾਹਿਗੁਰੂ। ਲੈ ਵੀ ਦੋਸਤੋ, ਪੁਲ ਚੜ੍ਹ ਗਏ, ਹੁਣ ਆ ਗਈ ਤਰਾਈ, ਹੁਣ ਸਾਈਕਲ ਆਰਾਮ ਨਾਲ ਜਾਏਗਾ ਆਪਣੇ ਆਪ ਨੀਚੇ। ਚੜ੍ਹਨਾ ਔਖਾ, ਉਤਰਨਾ ਸੌਖਾ।
ਕੀਰਤਪੁਰ ਸਾਹਿਬ ਪੜਾ ਹੈ ਤੀਹ ਕਿਲੋਮੀਟਰ ਔਰ ਮਨਾਲੀ ਪੜਾ ਹੈ ਦੋ ਸੌ ਛਿਆਹਠ। ਲੈ ਵੀ ਦੋਸਤੋ, ਇਹ ਆ ਗਿਆ ਯਾਰ ਇੱਕ ਪੁਲ ਹੋਰ, ਚੜ੍ਹਦੇ ਆ ਠੀਕ ਹੈ ਇਹਨੂੰ। ਓਹੋ, ਪੈਦਲ ਹੀ ਚੜ੍ਹਨਾ ਪੈਣਾ, ਰੋਕ ਲੈਂਦੇ ਆ ਇੱਕ ਮਿੰਟ, ਪੈਦਲ ਹੀ ਚੱਲਾਂਗੇ ਯਾਰ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਇਹ ਉਸ ਅਨੰਦਪੁਰੀ ਦਾ ਰਾਹ ਹੈ ਜਿਸ ਨੂੰ ਨੌਵੇਂ ਅਤੇ ਦਸਵੇਂ ਪਾਤਸ਼ਾਹ, ਪੰਜ ਪਿਆਰਿਆਂ ਅਤੇ ਚਾਰ ਸਾਹਿਬਜ਼ਾਦਿਆਂ ਦੇ ਚਰਨਾਂ ਦੀ ਛੂਹ ਪ੍ਰਾਪਤ ਹੈ। ਵਾਹਿਗੁਰੂ। ਕਿੰਨੀ ਲਾਭ ਨੂੰ ਗਿਆ ਬੱਸ ਵਾਲਾ। ਵਾਹਿਗੁਰੂ ਵਾਹਿਗੁਰੂ। ਹੋ ਹੋ, ਕੀਰਤਪੁਰ ਸਾਹਿਬ ਸਤਾਰਾਂ ਕਿਲੋਮੀਟਰ ਦੋਸਤੋ। ਚੜਾਈ ਆ ਗਈ ਯਾਰ, ਪੈਦਲ ਹੀ ਹੋ ਲੈ। ਵਾਹਿਗੁਰੂ। ਓਹੋ, ਧੁੱਪ ਆ ਗਈ ਯਾਰ। ਲੈ ਵੀ ਪੀਵਾਂ ਗੋਲੀ ਵਾਲਾ ਪੱਤਾ। ਔਰ ਟਾਈਮ ਹੋ ਗਏ ਨੌ ਵੱਜ ਗਏ ਇਕਤਾਲੀਸ ਮਿੰਟ। ਲੈ ਦੋਸਤੋ, ਅਸੀਂ ਪਹੁੰਚ ਗਏ ਭਰਤਗੜ੍ਹ ਗੁਰਦੁਆਰਾ ਸਾਹਿਬ। ਇੱਥੇ ਅਸੀਂ ਕਰਾਂਗੇ ਰੈਸਟ ਤੇ ਨਾਲੇ ਛਕਦੇ ਹਾਂ ਲੰਗਰ ਪ੍ਰਸਾਦੇ। ਅਗਰ ਲੰਗਰ ਚੱਲ ਰਿਹਾ ਹੋਇਆ ਤਾਂ ਛਕਾਂਗੇ, ਠੀਕ ਹੈ। ਬਾਕੀ ਸਾਈਕਲ ਦੇਖਦੇ ਕਿੱਥੇ ਖੜਾ ਕਰਾਂ ਯਾਰ। ਵਾਹਿਗੁਰੂ। ਟਾਈਮ ਵੱਜ ਗਿਆ ਦੋਸਤੋ ਗਿਆਰਾਂ। ਖੜਾ ਸਾਈਕਲ ਆਪਣਾ ਇੱਧਰ ਤੇ ਚੱਲਦੇ ਹਾਂ ਜੀ ਦਰਸ਼ਨ ਕਰਨੇ ਭਰਤਗੜ੍ਹ ਗੁਰਦੁਆਰਾ ਸਾਹਿਬ। ਵਾਹਿਗੁਰੂ। ਤੇ ਦੋਸਤੋ ਲੱਸੀ ਠੀਕ ਹੈ, ਸਬਜ਼ੀ ਔਰ ਰੋਟੀ ਛਕਦੇ ਹਾਂ ਪ੍ਰਸਾਦੇ, ਠੀਕ ਹੈ। ਟਾਈਮ ਦੋ ਵੱਜ ਕੇ ਬਾਈ ਮਿੰਟ ਤੇ ਸਾਈਕਲ ਆਪਣਾ ਰੈਡੀ ਆ, ਇੱਥੇ ਖੜਿਆ ਸੀ। ਲੰਗਰ ਪ੍ਰਸਾਦੇ ਛਕ ਕੇ ਠੀਕ ਹੈ ਚਾਲੇ ਪਾਉਂਦੇ ਹਾਂ ਅੱਗੇ ਨੂੰ। ਤੇ ਮੌਸਮ ਵੀ ਉੱਪਰ ਠੀਕ ਹੋ ਗਿਆ, ਬੱਦਲਵਾਈ ਜੀ ਹੋ ਗਈ। ਬਾਕੀ ਚਲੋ ਗਰਮੀ ਘੱਟ ਗਈ ਯਾਰ, ਨਿਕਲਾਂ ਫਿਰ ਠੀਕ ਹੈ ਅੱਗੇ। ਲੈ ਵੀ ਦੋਸਤੋ, ਠੰਡੀ ਠੰਡੀ ਹਵਾ ਲੱਗ ਰਹੀ ਹੈ ਹੁਣ ਤਾਂ। ਠੰਡੇ ਮੌਸਮ ਦੇ ਵਿੱਚ ਆ ਯਾਰ ਸਾਈਕਲਿੰਗ ਕਰਨੇ ਦਾ ਸਵਾਦ। ਉਹ ਇਹ ਤਾਂ ਬਹੁਤ ਡਾਊਨ ਹੈ ਯਾਰ, ਪਰ ਅੱਗੇ ਪੁਲ ਹੈ। ਓਹੋ, ਉਹ ਬਹੁਤ ਟ੍ਰੈਫਿਕ ਆ ਗਈ ਸੀ ਯਾਰ, ਹਰਿਆਲੀ ਬਹੁਤ ਇੱਥੇ ਯਾਰ। ਲੈ ਵੀ ਦੋਸਤੋ ਪਹਾੜ ਲੱਗ ਗਏ ਦਿਖਣਾ, ਮੈਂ ਪਹਾੜੀ ਏਰੀਆ ਸਟਾਰਟ ਹੈ ਫਿਰ ਅੱਗੇ ਦੇ। ਕੀਰਤਪੁਰ ਸਾਹਿਬ ਤਾਂ ਅਸੀਂ ਦੇਖਦੇ ਹਾਂ ਕਿਆ ਕਰਨਾ ਯਾਰ, ਰੁਕਣਾ ਜਾਂ ਨਹੀਂ ਰੁਕਣਾ, ਨਹੀਂ ਸਿੱਧਾ ਅੱਗੇ ਚੱਲਦੇ ਹਾਂ ਫਿਰ, ਠੀਕ ਹੈ, ਕਿਉਂਕਿ ਟਾਈਮ ਹਲੇ ਚਾਰ ਵਜੇ ਆ। ਲੈ ਵੀ ਦੋਸਤੋ ਮਾਰਕੀਟ ਦੇਖੋ ਯਾਰ, ਭਾਂਡੇ ਹੀ ਭਾਂਡੇ ਪਏ ਇੱਥੇ ਤਾਂ, ਪਲੇਟਾਂ, ਕੌਲੀਆਂ, ਚਮਚੇ। ਸਾਹਮਣੇ ਰਹਾ ਗੁਰਦੁਆਰਾ ਸਾਹਿਬ। ਵਾਹਿਗੁਰੂ। ਦੋਸਤੋ ਤੋ ਅਸੀਂ ਹੁਣ ਇੱਥੇ ਰੁਕੇ ਹਾਂ ਕੀਰਤਪੁਰ ਸਾਹਿਬ, ਥੋੜਾ ਜਿਹਾ ਰਹਿ ਗਿਆ ਦੂਰ ਇੱਥੇ, ਠੀਕ ਹੈ। ਬ੍ਰਿਜ ਹੈ, ਤੁਸੀਂ ਨੀਚੇ ਦੇਖੋ ਯਾਰ ਪਾਣੀ ਦਾ ਫਲੋ ਕਿੰਨਾ ਤੇਜ਼ ਹੈ। ਡਰ ਲੱਗ ਰਿਹਾ ਦੋਸਤੋ, ਦੇਖੋ ਡਰ, ਇੰਨੀ ਸਪੀਡ ਹੈ ਪਾਣੀ ਦੀ ਯਾਰ। ਓਏ ਹੋਏ, ਬਹੁਤ ਸਪੀਡ ਹੈ ਪਾਣੀ ਦੀ, ਬਹੁਤ ਜ਼ਿਆਦਾ। ਬਾਬਾ ਗੁਰਦਿੱਤਾ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਕੀਰਤਪੁਰ ਸਾਹਿਬ। ਦੋਸਤੋ ਉੱਥੇ ਤਾਂ ਯਾਰ ਰੁਕਣਾ ਨਹੀਂ ਦਿਆ, ਕਹਿੰਦੇ ਇੱਥੇ ਨਹੀਂ ਕਮਰਾ ਮਿਲਣਾ, ਇੱਥੇ ਪਤਾ ਕਰਦੇ ਆਂਗਾ ਕਮਰਾ ਅਗਰ ਮਿਲ ਗਿਆ ਤਾਂ ਅੱਜ ਦੀ ਰਾਤ ਇੱਥੇ ਹੀ ਰੁਕਾਂਗੇ, ਠੀਕ ਹੈ। ਓਏ ਸਾਹ ਚੜ੍ਹ ਗਿਆ ਯਾਰ, ਨੀਚੇ ਤਾਂ ਆਇਆ ਉੱਥੇ ਦੇ, ਠੀਕ ਹੈ। ਥੋੜੀ ਰਹੀ ਚੜਾਈ, ਚੜ੍ਹ ਰਹੇ ਠੀਕ ਹੈ ਉੱਪਰ, ਇੱਧਰ ਗੁਰਦੁਆਰਾ ਸਾਹਿਬ ਉੱਪਰ। ਓਏ ਗਰਮੀ ਬਹੁਤ ਹੈ ਦੋਸਤੋ, ਗਰਮੀ। ਟਾਈਮ ਦੋਸਤੋ ਪੰਜ ਵੱਜ ਗਏ ਤੇ ਪਹਿਲਾਂ ਅਸੀਂ ਕਰਦੇ ਹਾਂ ਦਰਸ਼ਨ, ਸਾਹਮਣੇ ਦਫ਼ਤਰ ਹੈ, ਫਿਰ ਪਤਾ ਕਰਾਂਗੇ ਕਮਰਾ, ਠੀਕ ਹੈ। ਵਾਹਿਗੁਰੂ। ਲੈ ਵੀ ਯੋ ਮਿਲਿਆ ਆਪਾਂ ਨੂੰ ਕਮਰਾ। ਕਮਰਾ ਤਾਂ ਬਹੁਤ ਬੜਾ ਯਾਰ, ਬੰਦਾ ਹੈਗਾ ਮੈਂ ਇਕੱਲਾ, ਐਡੇ ਬੜੇ ਕਮਰੇ ਦੱਸ ਕੀ ਕਰਾਂਗਾ ਯਾਰ। ਚਲੋ ਠੀਕ ਹੈ, ਠੰਡਾ ਕਮਰਾ ਯਾਰ, ਲੈ ਕੇ ਆਉਂਦੇ ਸਮਾਨ, ਠੀਕ ਹੈ। ਲੈ ਵੀ ਸਾਈਕਲ ਖੜ ਗਿਆ ਆਪਣਾ ਇੱਥੇ, ਠੀਕ ਹੈ, ਗ੍ਰਿਲ ਦੇ ਨਾਲ ਲੋਕ ਕਰਤਾ ਮੈਂ, ਬਾਕੀ ਸਮਾਨ ਆਪਣਾ ਪਿਆ, ਚੱਲਦੇ ਹਾਂ ਠੀਕ ਕਮਰੇ ਦੇ। ਲੈ ਵੀ ਚੈੱਕ ਕਰੋ ਵਿਊ, ਗ੍ਰੀਨਰੀ ਹੀ ਗ੍ਰੀਨਰੀ, ਬਾਹਰ ਦਾ ਵਿਊ ਹੈ। ਯੋ ਇੱਥੇ ਮੇਰਾ ਕਮਰਾ, ਠੀਕ ਹੈ। ਬਾਕੀ ਆਪਾਂ ਨੇ ਜਾਣਾ ਇੱਧਰ ਸਵੇਰੇ, ਪਹਾੜੀ ਰਸਤਾ ਸ਼ੁਰੂ ਹੋ ਗਿਆ। ਬਾਕੀ ਦੇ ਦੇਖੋ ਨੀਚੇ ਤੱਕ ਹੈ ਯਾਰ। ਚੱਲਦੇ ਹਾਂ ਕਮਰੇ ਦੇ ਅੰਦਰ। ਬਾਥਰੂਮ ਜਿਹੜਾ ਬਾਹਰ ਹੈ ਤੇਰਾਂ ਨੰਬਰ ਦਾ।
ਲੈ ਵੀ ਦੋਸਤੋ, ਇੱਧਰ ਪੜਿਆ ਆਪਣਾ ਸਮਾਨ, ਠੀਕ ਹੈ। ਇਹ ਹਲਕਾ ਹੀ ਸਮਾਨ ਹੈ, ਜ਼ਿਆਦਾ ਭਾਰੀ ਨਹੀਂ ਹੈਗਾ। ਇਹ ਸਲੀਪਿੰਗ ਬੈਗ, ਟੈਂਟ ਹੈ, ਠੀਕ ਹੈ। ਬਾਕੀ ਇਹ ਮੈਟ ਹੈ। ਬਾਕੀ ਇਹ ਇੱਧਰ ਮੇਰੇ ਕੱਪੜੇ ਕੁੱਪੜੇ ਨੇ ਬੈਗਾਂ ਦੇ ਵਿੱਚ ਤੇ ਫਰੈਸ਼ ਹੁੰਦੇ ਆ, ਠੀਕ ਹੈ, ਨਹਾ ਧੋ ਕੇ। ਯਾਰ, ਮੈਂ ਇਸ ਵਲੋਗ ਨੂੰ ਇੱਥੇ ਹੀ ਕਰਦਾ ਖਤਮ। ਮਿਲਾਂਗੇ ਆਪ ਨੂੰ ਨੈਕਸਟ ਵਲੋਗ ਦੇ ਵਿੱਚ। ਆਪਣਾ ਧਿਆਨ ਰੱਖਣਾ ਔਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਕੱਲ੍ਹ ਮੈਂ ਜਾ ਰਿਹਾ ਤਿੰਨ ਵਜੇ, ਠੀਕ ਹੈ, ਨਿਕਲੂੰਗਾ ਇੱਥੋਂ, ਅੱਗੇ ਵਧਾਂਗੇ, ਠੀਕ ਹੈ। ਅੱਗੇ ਹੈਗਾ ਚੜ੍ਹਾਈ ਵਾਲਾ ਰਸਤਾ ਯਾਰ, ਤੋ ਤਿੰਨ ਵਜੇ ਸਵੇਰੇ ਨਿਕਲ ਜਾਣਾ, ਦੇਖਾਂ ਦੋ ਤਿੰਨ ਵਜੇ। ਤੋ ਵੀਡੀਓ ਕਰ ਦੋ ਦੱਬ ਕੇ ਸ਼ੇਅਰ, ਔਰ ਇੰਸਟਾਗ੍ਰਾਮ ਤੇ ਸਾਡੀ ਅਪਡੇਟ ਚੱਲ ਰਹੀ ਹੈ, ਤੁਸੀਂ ਉੱਥੇ ਸਾਨੂੰ ਫੋਲੋ ਕਰ ਲਓ, ਠੀਕ ਹੈ। Bye bye.